ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha, ਜਿਹੜੀ ਕਿ ਬੜੀਆਂ ਵਧੀਆ ਹੱਕ ਦੀਆਂ ਤੇ ਸੱਚ ਦੀਆਂ ਗੱਲਾਂ ਕਰਨ ਡਏ ਆ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਇੱਥੇ ਛਡਾਉਣ ਦੇ ਨਾਂ ਤੇ ਕੀ ਆ? ਮੇਰਾ ਇੱਕ ਡਾਕਟਰ ਸੀ ਸਰਕਾਰੀ, ਮੈਂ ਉਹਦੇ ਕੋਲੋਂ ਲਾਇਸੈਂਸ ਲੈਣ ਵਾਸਤੇ ਵੈਰੀਫਿਕੇਸ਼ਨ ਕਰਾਈ ਤੇ ਐਦਾਂ ਹੀ ਉਹ ਮੇਰਾ ਸੱਜਣ ਮਾੜਾ ਜਿਹਾ ਬਣ ਗਿਆ, ਕਿਉਂਕਿ ਉਹਨੇ ਮੈਨੂੰ ਸੁਣਿਆ ਸੀ ਪ੍ਰਸੰਗ ਦੇ ਤੌਰ ਤੇ। ਮੈਨੂੰ ਪੁੱਛਿਆ ਵੀ ਸਰਕਾਰੀ ਹਸਪਤਾਲਾਂ 'ਚ ਇੱਕ ਰੌਲਾ ਪੈਂਦਾ ਵਾ, ਗੋਲੀ ਜਿਹੜੀ ਜ਼ਬਾਨ ਦੇ ਥੱਲੇ ਰੱਖਦੇ ਵੀ ਨਸ਼ਾ ਢਾਹ ਦਿੰਦੀ ਆ, ਇਹ ਹੈਗਾ ਨਾ ਰੌਲਾ? ਮੈਂ ਤੁਹਾਨੂੰ ਸਰ ਹੁਣੇ ਮੇਰੇ ਕੋਲ ਲਿਖਤੀ ਨਹੀਂ ਹੈਗਾ, ਮੇਰੇ ਕੋਲ ਜ਼ਬਾਨੀ ਕਲਾਮੀ ਇੱਕ ਡਾਕਟਰ ਦੀ ਗੱਲ ਆ, ਐਦਾਂ ਬੈਠਾ ਤੇ ਕੁਰਸੀ ਦੇ ਉੱਤੇ ਬੈਠੇ, ਉਹ ਕਹਿੰਦਾ ਪੰਜਾਬ ਦਾ ਭੱਠਾ ਬਹਾਉਣ ਵਾਸਤੇ ਉਹ ਜ਼ਬਾਨ ਥੱਲੇ ਰੱਖਣ ਵਾਲੀ ਗੋਲੀ ਲਾਈ ਗਈ ਪੰਜਾਬ ਦੇ ਲੋਕਾਂ ਨੂੰ, ਨਸ਼ੇ ਨਾਲ ਵੀ ਮਰਨਗੇ ਤੇ ਇਹਦੇ ਨਾਲ ਵੀ ਮਰਨਗੇ। ਮੈਂ ਕਿਹਾ ਇਹ ਤੇ ਢਾਉਣ ਵਾਲੀ ਆ, ਸਰਕਾਰੀ ਮਿਲ ਰਹੀ ਆ। ਕਹਿੰਦਾ ਜ਼ਬਾਨ ਤੇ ਰੱਖਣ ਵਾਲੀ ਗੋਲੀ ਸਾਡੇ ਦੇਸ਼ ਵਿੱਚ ਕੋਟਾ ਮਿਲਦਾ ਵਾ ਵੀ ਇੰਨਾ ਕੋਟਾ ਐਸ ਸਟੇਟ ਨੂੰ, ਇੰਨਾ ਕੋਟਾ ਐਸ ਸਟੇਟ ਨੂੰ, ਉਹਦੀ ਇੱਕ ਲਿਮਟ ਆ। ਕਰ ਕਹਿੰਦਾ ਪੰਜਾਬ ਵਾਸਤੇ ਕੋਈ ਲਿਮਟ ਨਹੀਂ, ਧੜਾ ਧੜ ਪੰਜਾਬ 'ਚ ਸੁੱਟੀ ਜਾ ਰਹੀ ਆ ਲਗਾਤਾਰ 40 ਦਿਨ, ਲਗਾਤਾਰ 40 ਦਿਨ। ਉਹ ਜ਼ਬਾਨ ਥੱਲੇ ਰੱਖਣ ਵਾਲੀ ਗੋਲੀ ਜਿਹੜੇ ਬੰਦੇ ਨੇ ਖਾ ਲਈ, ਉਹ ਮੁੜ ਕੇ ਬੱਚਾ ਨਹੀਂ ਜ਼ਿੰਦਗੀ 'ਚ ਪੈਦਾ ਕਰ ਸਕੂਗਾ। ਪੱਕੀ ਗੱਲ ਮੈਨੂੰ ਡਾਕਟਰ ਨੇ ਕਹੀ, ਉਹ ਬੱਚਾ ਨਹੀਂ ਪੈਦਾ ਕਰੂਗਾ ਮੁੜ ਕੇ। ਆ ਮਾਰ ਮਾਰੀ ਜਾ ਰਹੀ, ਵੇਖੋ ਅੰਦਰ ਖਾਤੇ ਕਿੱਡੀ ਵੱਡੀ ਪਲੈਨਿੰਗ ਆ ਉਹਨਾਂ ਦੀ। ਅੱਧੇ ਕੁ ਚਿੱਟਾ ਪੀ ਕੇ ਮਰ ਜਾਣੇ ਆ, ਅੱਧੇ ਕੁ ਸਰਕਾਰੀ ਇਲਾਜ ਦੇ ਨਾਂ ਥੱਲੇ ਮਰ ਜਾਣੇ। ਇਹ ਡਾਕਟਰ ਦਾ ਦੱਸਿਆ ਵਾ, ਮੇਰੇ ਕੋਲ ਲਿਖਤੀ ਪ੍ਰੂਫ ਨਹੀਂ ਇਹਦੇ 'ਚ ਕਿੰਨੀ ਸੱਚਾਈ ਆ। ਜੇ ਉਹਨੇ ਕੁਝ ਦੱਸਿਆ ਤੇ ਉਹਦੇ 'ਚ ਕੋਈ ਨਾ ਕੋਈ ਸੱਚਾਈ ਹੋਊਗੀ, ਕਿਉਂਕਿ ਅਗਲਾ ਐਡਾ ਵੱਡਾ ਅਫਸਰ ਸੀ। ਇੱਕ ਪੀੜ੍ਹੀ ਤੁਹਾਡੀ ਖਾੜਕੂ ਕਹਿ ਕੇ ਮਾਰੀ, ਇੱਕ ਪੀੜ੍ਹੀ ਤੁਹਾਡੀ ਚਿੱਟੇ ਨੇ ਖਤਮ ਕਰ ਲਈ ਤੇ ਇੱਕ ਪੀੜ੍ਹੀ ਤੁਹਾਡੀ ਜਹਾਜ਼ਾਂ ਤੇ ਜਹਾਜ਼ ਭਰ ਕੇ ਤੇ ਬਾਹਰ ਨੂੰ ਕੱਢ ਦਿੱਤੀ। ਅਸਲ 'ਚ ਤੁਹਾਡੇ ਕੋਲੋਂ ਆ ਮਿੱਟੀ ਖਾਲੀ ਕਰਾਉਣੀ ਆ। ਸਵੇਰੇ ਸਰਪੰਚ ਸਾਹਿਬ ਬੈਠੇ ਸੀ, ਬੜੀ ਸੋਹਣੀ ਗੱਲ ਹੈ, ਕਿਉਂਕਿ ਜਿਹੜਾ ਆਗੂ ਪਿੰਡ ਦਾ ਥੋੜੀ ਬਹੁਤੀ ਨੌਲੇਜ ਜ਼ਰੂਰ ਰੱਖਦਾ ਹੋਣਾ ਚਾਹੀਦਾ। ਨੌਲੇਜ ਸੀ ਉਹਨਾਂ ਨੂੰ। 26,000 ਏਕੜ ਪੰਜਾਬ ਦਾ ਆ ਸੜਕਾਂ ਦੇ ਨਾਂ ਤੇ ਖਾ ਗਏ ਹੁਣ ਪਿੱਛੇ ਤੇ ਸਾਰਾ ਸਿਸਟਮ। ਪੰਜਾਬੀਓ, ਪੈਲੀ ਤੇ ਪੰਜਾਬ ਦੀ ਜਾਇਦਾਦ ਆ, ਤੁਹਾਡੀ ਰੋਟੀ ਪੈਲੀ ਸਿਰ ਤੋਂ ਪੱਕਣੀ ਆ। ਸੜਕਾਂ ਦੇ ਨਾਂ ਤੇ ਜਿਹੜੇ ਹਜ਼ਾਰਾਂ ਏਕੜ ਨਿਕਲ ਗਏ ਨਾ ਥੱਲਿਓਂ, ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਧੋਖਾ ਪੰਜਾਬੀ ਇਹਦਾ ਜਰਨਗੇ। ਤੁਹਾਡੇ ਕੋਲੋਂ ਮਿੱਟੀ ਛਡਾਉਣੀ ਆ ਬਸ, ਭਾਵੇਂ ਤੁਹਾਨੂੰ ਚਿੱਟਾ ਪਿਆ ਕੇ ਛਡਾ ਲੈਣ, ਭਾਵੇਂ ਤੁਹਾਨੂੰ ਖਾੜਕੂ ਕਹਿ ਕੇ ਮਾਰ ਲੈਣ, ਤੇ ਭਾਵੇਂ ਤੁਹਾਨੂੰ ਡਾਲਰ ਪਾਉਂਡਾਂ ਦੀ ਚਮਕ ਵਿਖਾ ਕੇ ਬਾਹਰ ਘੱਲ ਕੇ ਮਿੱਟੀ ਛਡਾ ਲੈਣ। ਅਜੇ ਤੇ ਰੇਟ ਬੜਾ ਘੱਟ ਲਾਇਆ ਵਾ। ਆ ਮਿੱਟੀ ਉਹ ਮਿੱਟੀ ਆ ਜਿਸ ਮਿੱਟੀ 'ਚ ਆਉਣ ਵਾਲੇ ਟਾਈਮ 'ਚ ਲੋਕਾਂ ਦੀ ਰੋਟੀ ਪੱਕਣੀ ਆ। ਤੁਹਾਡੇ ਕੋਲੋਂ 10-10 ਕਰੋੜ 'ਚ ਵੀ ਕਿੱਲਾ ਛਡਾਉਣਾ ਪਿਆ ਤੇ ਰੇਟ ਬੜਾ ਥੋੜਾ ਉਹਨਾਂ ਵਾਸਤੇ, ਛਡਾ ਲੈਣੀ ਉਹਨਾਂ ਤੁਹਾਡੇ ਕੋਲ। ਤੁਸੀਂ ਵੇਚ ਦੇਣੀ ਜਿਹੜੀ ਕਿੱਲਾ ਖੰਡ ਹੈਗੀ ਆ।
ਇੱਕ ਬੰਨੇ ਕਹਿੰਦੇ ਪੰਜਾਬ 'ਚ ਹੈਗਾ ਕੱਖ ਨਹੀਂ। ਚਲੋ ਇੱਧਰ ਨੂੰ ਨਾ ਜਾਇਓ, ਜਲੰਧਰ ਵੱਲ ਨੂੰ, ਬਾਬੇ ਬਕਾਲੇ ਤੋਂ ਲੱਗ ਜਾਓ, ਜਿੱਥੋਂ ਆਪਾਂ ਰਈਆ ਪੁਲ ਆ, ਇੱਥੋਂ ਲੱਗ ਜਾਓ, ਅੰਮ੍ਰਿਤਸਰ ਚੱਲ ਜਾਓ। ਆ ਗੱਲ ਤੁਸੀਂ ਮੇਰੀ ਗੌਰ ਕਰਿਓ, ਮੋਟਰਸਾਈਕਲ ਲੈ ਕੇ ਉਦਾਂ ਹੀ ਜਾਇਓ। ਅੰਮ੍ਰਿਤਸਰ ਤੋਂ ਲੈ ਕੇ ਰਈਏ ਤੱਕ ਸੜਕ ਦੇ ਦੋਵਾਂ ਪਾਸੇ ਦੁਨੀਆ ਦੀਆਂ ਇੱਕ ਨੰਬਰ ਦੀਆਂ ਬ੍ਰਾਂਡਡ ਕੰਪਨੀਆਂ ਦੇ ਸ਼ੋਰੂਮ ਖੁੱਲ ਗਿਆ ਕਿ ਨਹੀਂ ਖੁੱਲ ਗਏ? ਔਰ ਵੈਸਟਵੁੱਡ ਬਣ ਗਿਆ ਤੁਹਾਡੇ ਲਾਗੇ, ਬਣ ਗਿਆ ਨਾ? ਇੱਕ ਬੰਨੇ ਕਹਿੰਦੇ ਪੰਜਾਬ 'ਚ ਰੋਟੀ ਨਹੀਂ ਪੱਕਣੀ, ਤੇ ਏਡੇ ਏਡੇ ਵੱਡੇ ਸ਼ੋਰੂਮ, ਏਡੀਆਂ ਏਡੀਆਂ ਵੱਡੀਆਂ, ਉਹ ਬੇਵਕੂਫ ਨਹੀਂ ਆ ਬ੍ਰਾਂਡਡ ਕੰਪਨੀਆਂ ਬਾਹਰ ਦੀਆਂ। ਉਹ ਜਿੱਥੇ ਪੈਸਾ ਇਨਵੈਸਟ ਕਰਦੇ ਆ, ਅਗਲੇ 50 ਸਾਲ ਦੀ ਪੜਤਾਲ ਕਰਦੇ ਵੀ 50 ਸਾਲ ਇੱਥੇ ਹੋਣਾ ਕੀ ਆ। ਉਹਨਾਂ ਨੂੰ ਪਤਾ ਵਾ ਵੀ ਆਉਣ ਵਾਲੇ ਟਾਈਮ 'ਚ ਰੋਟੀ ਪੱਕਣੀ ਇਕੱਲੇ ਪੰਜਾਬ ਦੀ ਆ, ਬਾਕੀ ਸਾਰੇ ਭੁੱਖ ਮਰੀ ਮੱਚਣੀ ਆ। ਇੱਕ ਚੀਜ਼ ਹੋਰ, ਕਦੀ ਨੈਟ ਤੇ ਬਰੀਕ ਦਿਮਾਗ ਰੱਖ ਕੇ ਸਰਚ ਮਾਰਿਆ ਕਰੋ। ਚਾਈਨਾ ਨੇ ਇੱਕ ਰੋਡ ਕੱਢਿਆ ਵਾ ਜਿਹਨੂੰ ਸੀ ਪੈਕ ਰੋਡ ਕਹਿੰਦੇ ਆ, ਉਹ ਪਾਕਿਸਤਾਨ ਦੇ ਕਰਾਚੀ ਤੱਕ ਚੱਲਿਆ ਵਾ। ਦੁਨੀਆ ਦਾ ਸਾਰਾ ਵਪਾਰ ਉਸ ਰੋਡ ਦੇ ਉੱਤੇ ਹੋਣਾ, ਤੇ ਅਸੀਂ ਉਸ ਰੋਡ ਦੇ ਬਿਲਕੁਲ ਨੇੜੇ ਆ ਪੰਜਾਬ ਵਾਲੇ। ਆਹ ਹੱਬ ਬਣਨੀ ਆ ਦੁਨੀਆ ਦੇ ਵੱਡੇ ਵਪਾਰਾਂ ਦੀ। ਕਈਆਂ ਨੇ ਵੀਡੀਓ ਵੇਖ ਕੇ ਥੱਲੇ ਮੈਨੂੰ ਗਾਲਾਂ ਕੱਢਣੀਆਂ ਵੀ ਤੈਨੂੰ ਕਿੱਦਾਂ ਪਤਾ। ਮੈਨੂੰ ਨਹੀਂ ਪਤਾ, ਪਰ ਸੱਚਾਈ ਇਹ ਆ ਦੁਨੀਆ ਦੀ। ਜਿਹੜੀ ਕਿੱਲਾ ਖੰਡ ਮਰਲੇ ਚਾਰ ਮਰਲੇ ਹੈਗੀ, ਸਾਂਭ ਕੇ ਰੱਖਿਓ। ਜੇ ਬਾਹਰ ਬੈਠੇ ਜਿਹੜੇ ਮੁੰਡੇ ਆ, ਇੱਧਰ ਉੱਧਰ ਪੈਸੇ ਲਾਉਣ ਨਾਲੋਂ ਜੇ 2-2 4-4 ਕਿੱਲੇ ਲੈ ਲੋਗੇ ਤੇ ਭਲੇ ਚ ਰਹੋਗੇ। ਇਹ ਪੈਲੀ ਤੁਹਾਡੀ ਆ, ਜ਼ਮੀਨ ਤੁਹਾਡੀ ਆ, ਇਹਨੂੰ ਕੈਚ ਕਰ ਲਓ ਜੇ ਕੀਤਾ ਜਾਂਦਾ ਜੇ। ਖੋਹ ਨਾ ਤੁਹਾਡੇ ਕੋਲ ਲੈਣੀ ਆ। ਮਸਲਾ ਵਾ ਆਪ ਮਿੱਟੀ ਛਡਾਉਣੀ ਤੁਹਾਡੇ ਕੋਲ, ਮਸਲਾ ਵਾ ਆ ਧਰਤੀ ਛਡਾਉਣੀ ਤੁਹਾਡੇ ਕੋਲ, ਮਸਲਾ ਵਾ ਤੁਹਾਡੇ ਕੋਲ ਜਾਇਦਾਦ ਉਹਨਾਂ ਨੇ ਖੋਹਣੀ ਆ। ਤੁਹਾਨੂੰ ਇਹਦਾ 10-10 ਕਰੋੜ ਵੀ ਰੇਟ ਦੇਣਾ ਪਿਆ ਸੌਖਾ। ਇੱਕ ਉਦਾਹਰਨ ਦੇ ਕੇ ਮੈਂ ਢਾਡੀ ਸਿੰਘਾਂ ਕੋਲੋਂ ਕਵਿਤਾ ਲਵਾਉਣ ਲੱਗਾ। ਅੰਮ੍ਰਿਤਸਰ ਤੋਂ ਜਦੋਂ ਤੁਸੀਂ ਅਜਨਾਲੇ ਨੂੰ ਜਾਓ ਤੇ ਰਾਜੇ ਸਾਂਸੀ ਏਅਰਪੋਰਟ ਤੱਕ ਜਾਇਓ, ਕਿੱਡੇ ਕਿੱਡੇ ਵੱਡੇ ਹੋਟਲ ਖੁੱਲੇ ਉੱਥੇ, ਬ੍ਰਾਂਡਡ ਹੋਟਲ ਆ, ਵੱਡੇ ਹੋਟਲ। ਉਹਨਾਂ ਹੋਟਲਾਂ ਦੇ ਮਗਰ ਜਿੰਨੇ ਪਿੰਡ ਆ, ਮੈਂ ਉੱਥੇ ਦੀਵਾਨ ਕੀਤੇ ਆ। ਉਹ ਕਈ ਵਾਰੀ ਗਾਹੇ ਬਗਾਹੇ ਕਈ ਵਾਰੀ ਪਿੰਡ ਵਾਲੇ ਨੂੰ ਪੁੱਛ ਲਈਦਾ ਵੀ ਕਿੱਦਾਂ ਹੋਟਲ ਐਡਾ ਵੱਡਾ ਬਣਿਆ, ਰੋ ਪੈਂਦੇ ਲੋਕੀ ਅੱਗੋਂ। ਕਹਿੰਦੇ ਉਹਨਾਂ ਦਿਨਾਂ 'ਚ ਸਾਨੂੰ 4-4 ਕਰੋੜ ਰੁਪਈਆ ਕਿੱਲੇ ਦਾ ਮਿਲਿਆ ਸੀ ਇੱਥੇ, ਤੇ ਬਾਬਾ ਜੀ ਖਾਣ ਲੱਗਿਆਂ ਤਾਂ ਅਸੀਂ ਨੋਟਾਂ ਦੇ ਖੂਹ ਵੀ ਖਾ ਗਏ ਆ। ਹੁਣ ਸਾਡੇ ਨਿਆਣੇ ਇਹਨਾਂ ਹੋਟਲਾਂ ਦੇ ਵਿੱਚ ਹੀ ਸਿਕਿਉਰਿਟੀ ਗਾਰਡ ਦੀ ਨੌਕਰੀ ਨੂੰ ਧੱਕੇ ਖਾਂਦੇ ਫਿਰਦੇ ਆ। ਆ ਜਿਹੜੇ ਵੱਡੇ ਵੱਡੇ ਹਾਈਵੇ ਬਣਨ ਲੱਗੇ ਆ ਨਾ, ਇਹਨਾਂ ਹਾਈਵੇ ਉੱਤੇ ਦੁਨੀਆ ਦਾ ਵਪਾਰ ਹੋਣਾ ਵਾ। ਇਹ ਨਾ ਸਮਝੋ ਅੰਬਾਨੀ ਅਡਾਨੀ ਦੇ ਟਰੱਕ ਚੱਲਣੇ, ਦੁਨੀਆ ਭਰ ਦੇ ਕਾਰਪੋਰੇਟ ਘਰਾਣਿਆਂ ਦੇ ਟਰੱਕ ਇੱਥੇ ਚੱਲਣੇ ਆ, ਤੇ ਸਾਡੇ ਕੋਲ ਮਰਲਾ ਜ਼ਮੀਨ ਨਹੀਂ ਹੋਣੀ। ਬੜਾ ਦੁੱਖ ਹੋਊਗਾ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਨੂੰ, ਜਿਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਾਸਤੇ ਆਪਣੇ 3.75 ਸਾਲ ਦਾ ਪੁੱਤ ਸ਼ਹੀਦ ਕਰਵਾ ਲਿਆ, ਤੇ ਅਸੀਂ ਹੁੱਬ ਕੇ ਕਹਿ ਦਿੱਤਾ ਸਾਨੂੰ ਪੈਲੀ ਨੇ ਦਿੱਤਾ ਹੀ ਕੱਖ ਨਹੀਂ ਆ, ਸਾਨੂੰ ਜ਼ਮੀਨ ਨੇ ਦਿੱਤਾ ਹੀ ਕੱਖ ਨਹੀਂ ਆ। ਪਾਪ ਲੱਗੂ ਸ਼ਹੀਦਾਂ ਦੇ ਖੂਨ ਨੂੰ। ਇੱਕ ਬੇਨਤੀ ਮੈਂ ਭੈਣਾਂ ਨੂੰ ਕਰਕੇ ਜ਼ਰੂਰੀ ਸਮਝਦਾ, ਬਾਹਰ ਘੱਲਣ ਦੇ ਨਾਂ ਤੇ ਆਪਣੀਆਂ ਨੌਵਾਂ ਧੀਆਂ ਬਚਾਈਆਂ ਜਾਂਦੀਆਂ ਤੇ ਬਚਾ ਲਓ। ਇਹ ਪੜਦਾ ਹੀ ਪਿਆ ਜੇ ਬਸ। ਮੈਂ ਬਹੁਤੇ ਨਹੀਂ ਤੇ ਦੁਨੀਆ ਦੇ 15 ਕੁ ਮੁਲਕ ਘੁੰਮ ਕੇ ਵੇਖਿਆ, ਇੰਗਲੈਂਡ ਮੈਂ ਜਾ ਕੇ ਵੇਖਿਆ, ਤੁਹਾਡੀਆਂ ਨੌਵਾਂ ਧੀਆਂ ਗੁਰਦੁਆਰਿਆਂ ਦੇ ਅੱਗੇ ਕੰਮ ਮੰਗਣ ਡਈਆਂ ਖਲੋਤੇ, ਦਿਹਾੜੀ ਵਾਲੇ ਚੌਂਕ 'ਚ ਨਹੀਂ ਖਲੋਤੇ ਹੁੰਦੇ ਤੁਹਾਡੀਆਂ ਨੌਵਾਂ। ਇਹ ਝੂਠ ਨਹੀਂ ਆ, ਸੱਚਾਈ ਆ। ਐਵੇਂ ਨਾ ਸਮਝੋ ਢਾਡੀ ਹਵਾ 'ਚ ਹੀ ਮਾਰੀ ਜਾਂਦਾ ਗੱਲਾਂ, ਮੈਂ ਪ੍ਰੂਫ ਦੇ ਸਕਦਾ। ਤੁਹਾਡੀਆਂ ਨੌਵਾਂ ਧੀਆਂ ਗੁਰਦੁਆਰਿਆਂ ਦੇ ਬੂਹਿਆਂ ਅੱਗੇ ਖਲੋਤੀਆਂ ਕੰਮ ਮੰਗਦੀਆਂ ਮੈਂ ਵੇਖਿਆ, ਤੇ ਤੁਸੀਂ ਇੱਥੇ ਸਾਰੇ ਪਿੰਡ ਨੂੰ ਸੁੱਕਣੇ ਪਾਇਆ, ਜਾਂਦਿਆਂ ਕੰਮ ਮਿਲ ਗਿਆ। ਕਿਸੇ ਨੂੰ ਜਾਂਦਿਆਂ ਕੰਮ ਨਹੀਂ ਜੇ ਮਿਲਦਾ, ਦਿਹਾੜੀਆਂ ਕਰਨ ਡਈਆਂ ਵਿਚਾਰੀਆਂ, ਰੋਂਦੀਆਂ ਉੱਥੇ ਬੈਠੀਆਂ, ਬਾਬਾ ਜੀ ਗਲਤੀ ਹੋ ਗਈ ਆ, ਉੱਥੇ ਬੈਠੇ ਸੌਖੇ ਹਾਂ। ਨੌਵਾਂ ਧੀਆਂ ਕਿਸੇ ਦੇ ਮਗਰ ਲੱਗ ਕੇ ਜਹਾਜ਼ਾਂ ਦੇ ਨਾ, ਜੇ ਫਾਈਲਾਂ ਫੂਈਲਾਂ ਲੱਗੀਆਂ ਤੇ ਪਲੱਸ 2 ਹੋ ਚੱਲੀ ਆ, ਕਈਆਂ ਨੇ ਆ ਚਾਅ ਚੜ੍ਹਿਆ ਹੋਣਾ ਵਾ, ਗੁੱਸਾ ਨਾ ਕਰਿਓ, ਵਾਲ ਵੂਲ ਸਟੇਟ ਕਰਾਤੇ ਹੋਣੇ ਵੀ ਆਈਲੈਟਸ ਪੜ੍ਹਦੀ ਸਾਡੀ ਕੁੜੀ ਨੇ ਹੋਣਾ। ਗੁੱਸਾ ਨਾ ਕਰਿਓ, ਮੇਰੀਆਂ ਭੈਣਾਂ ਬੈਠੀਆਂ, ਮੇਰੀਆਂ ਧੀਆਂ ਬੈਠੀਆਂ। ਪਹਿਲਾ ਮੁੱਦਾ ਹੀ ਇਹ ਆ ਵੀ ਆਈਲੈਟਸ ਕਰਨੀ, ਸਿੱਧੇ ਵਾਲ ਕੱਟ ਪਹਿਲਾਂ, ਇਹ ਪਤਾ ਨਹੀਂ ਕੀ ਵਿੱਚ ਅੜਦੇ ਆ ਵੀ ਆਈਲੈਟਸ ਨਹੀਂ ਹੁੰਦੀ ਸਾਡੇ ਕੋਲ। ਮਾਫ ਕਰਿਓ, ਬਚ ਜੋ ਜੇ ਬਚਿਆ ਜਾਂਦਾ ਜੇ ਤੇ। ਮੁੰਡੇ ਤੇ ਔਖੇ ਸੌਖੇ ਵਿਚਾਰੇ ਸਾਰ ਲੈਂਦੇ ਆ, ਪਰ ਕੁੜੀਆਂ ਦੀ ਜਿਹੜੀ ਮੰਦੀ ਹਾਲਤ ਉੱਥੇ ਹੁੰਦੀ ਆ ਨਾ, ਰਹਿ ਰੱਬ ਦਾ ਨਾਂ। ਹੁਣ ਤੇ ਆਪਣੇ ਵੀ ਨਹੀਂ ਸਾਂਭਣ ਡਏ। ਇੱਕ ਆਈਫੋਨ ਬੜੀ ਮਾੜੀ ਚੀਜ਼ ਆ, ਮੇਰੇ ਕੋਲ ਵੀ ਹੈਗਾ, ਮੈਂ ਤਦ ਰੱਖਿਆ ਵੀ ਮੇਰੀ ਫੋਟੋ ਦਾ ਨਿਕੰਮੀ ਆਉਂਦੀ ਸੀ, ਇਹਦੇ ਨਾਲ ਵਧੀਆ ਆ ਜਾਂਦੀ ਆ। ਇਹ ਚੀਜ਼ ਐਡੀ ਭੈੜੀ ਆ ਵੀ ਇਹਦੇ ਨਾਲ ਮੇਰੇ ਵਰਗੇ ਨਿਕੰਮੇ ਜਿਹੇ ਬੰਦੇ ਦੀ ਫੋਟੋ ਖਿੱਚੋ ਤੇ ਗੋਰੀ ਚਿੱਟੀ ਆਉਂਦੀ ਆ। ਜਦੋਂ ਬਾਹਰੋਂ ਆਉਂਦੀਆਂ ਨਾ ਆਈਫੋਨ ਦੀਆਂ ਫੋਟੋਆਂ, ਤੇ ਇੱਥੇ ਉਸ ਵੇਲੇ ਭਾਪੇ ਦੇ ਗਲ 'ਚ ਗੂਠਾ ਦਿੰਦੇ, ਵੇਚ ਪੈਲੀ, ਅਸੀਂ ਵੀ ਜਾਣਾ, ਵੇਖ ਉਹ ਤੰਗਲੀ ਨਾਲ ਇਕੱਠੇ ਕਰਨ ਡਿਆ ਪੌਂਡ ਉੱਥੇ ਜਾ ਕੇ, ਦਿਨਾਂ 'ਚ ਹੀ ਗੋਰਾ ਚਿੱਟਾ ਹੋ ਗਿਆ। ਏਦਾਂ ਨਹੀਂ ਕਿਤੇ ਵੀ ਹੈਗਾ। ਮਾਂ ਦੇ ਛਿੱਕੂ ਚੋਂ ਜਿਹੜੀਆਂ ਖਾਂਦੇ ਜੇ ਉਹੀ ਆਨੰਦ ਵਾਲੀਆਂ, ਉੱਥੇ ਤੇ ਰੁਲ ਕੇ ਮਰ ਜਾਂਦੇ ਵੱਡੇ ਵੱਡੇ। ਮੈਂ ਰੋਂਦੇ ਵੇਖੇ ਵੱਡੇ ਵੱਡੇ, ਰੋ ਹੀ ਪਏ ਬੰਦੇ ਸਾਡੇ ਕੋਲ, ਕਿਉਂਕਿ ਸਾਡਾ ਗੁਰਦੁਆਰੇ 'ਚ ਪਿਆਰ ਪੈ ਜਾਂਦਾ ਕਈਆਂ ਨਾਲ। ਇਹ ਗੱਲਾਂ ਮੈਂ ਕਰਨੀਆਂ ਇਸ ਕਰਕੇ ਜਾਇਜ਼ ਸਮਝਦਾ ਵੀ ਅਸੀਂ ਧੱਕਾ ਕਰ ਰਹੇ ਮਿੱਟੀ ਦੇ ਨਾਲ, ਧੱਕਾ ਕਰ ਰਹੇ ਪੰਜਾਬ ਦੇ ਨਾਲ, ਧੱਕਾ ਕਰ ਰਹੇ ਗੁਰੂਆਂ ਦੀ ਧਰਤੀ ਨਾਲ। ਭਾਈ ਜਿਹਦੀ ਤੇ ਰੋਟੀ ਨਹੀਂ ਪੱਕਦੀ, ਚਲੋ ਉਹ ਤੇ ਜਾਵੇ ਵੀ ਜਾਓ, ਪਰ ਜਿਹਦੀ ਰੋਟੀ ਪੱਕਦੀ ਆ ਉਹ ਜਾ ਕੇ ਇਹੋ ਜਿਹੇ ਪੁੱਠੇ ਸਿੱਧੇ ਕੰਮ ਨਾ ਕਰੋ। ਜਿਹਦੀ ਰੋਟੀ ਪੱਕਦੀ ਆ ਉਹ ਚੰਗੇ ਦਿਨ ਵੇਖੋ। ਤੇ ਬਾਹਰ ਬੈਠਿਆਂ ਨੂੰ ਬੇਨਤੀ ਆ, ਲਾਗੇ ਬੰਨੇ ਦੀਆਂ ਪੈਲੀਆਂ ਖਰੀਦੋ, ਜ਼ਮੀਨਾਂ ਖਰੀਦੋ, ਧਰਤੀ ਤੁਹਾਡੀ ਆ, ਮਿੱਟੀ ਤੁਹਾਡੀ, ਜਾਇਦਾਦ ਇੱਥੇ ਬਣਾਓ, ਸਰਦਾਰੀ ਤੁਹਾਡੀ ਇੱਥੇ ਆ। 70-70 ਲੱਖ ਦੀਆਂ ਕੋਠੀਆਂ 'ਚ ਤੁਸੀਂ ਭਈਏ ਵਾੜ ਦਿੱਤੇ, ਦੁਆਬੇ 'ਚ ਚੱਲ ਜਿਓ। 70-70 ਲੱਖ ਦੀਆਂ ਕੋਠੀਆਂ 'ਚ ਭਈਏ ਬੈਠੇ, ਤਮਾਕੂ ਨਾਲੇ ਮਲਣਾ ਹੁੰਦੇ ਨਾਲੇ, ਅਰੇ ਸਰਦਾਰ ਜੀ ਕਿੱਧਰ ਜਾਏਗਾ ਤੇ ਕਿਸੇ ਨੂੰ ਰਾਹ ਪੁੱਛਣਾ, ਅੰਦਰੋਂ ਭਈਆ ਨਿਕਲਦਾ ਡੱਬੀ ਵਾਲਾ ਪਰਨਾ ਬੰਨ ਕੇ। ਤੇ ਅਸੀਂ ਵੇਖਦੇ ਵੀ ਇਹਦੇ ਸਰਦਾਰ ਕਿੱਧਰ ਗਿਆ, ਸਰਦਾਰ ਟਰੱਕ ਚਲਾਉਣ ਡਿਆ ਵਿਚਾਰਾ ਇੰਗਲੈਂਡ ਕੈਨੇਡਾ ਬੈਠਾ, ਉਹ ਉੱਥੇ ਦਿਹਾੜੀਆਂ ਕਰਨ ਡਿਆ, ਉੱਥੇ ਬਰਗਰ ਪੀਜ਼ਾ ਵੇਚਣ ਡਿਆ, ਤੇ ਭਈਆ ਇੱਥੇ ਸਰਦਾਰ ਬਣਿਆ ਪਿਆ। ਚੜ੍ਹਦੇ ਆਉਂਦੇ ਜੇ ਯੂਪੀ ਬਿਹਾਰ ਵਾਲੇ ਤੁਹਾਡੇ ਸਿਰ ਤੇ, ਮੰਨ ਜੋ ਜੇ ਨਹੀਂ ਮੰਨਣਾ ਤੇ ਬਚ ਜੋਗੇ। ਸਾਡੀ ਪੜ੍ਹਾਈ ਨੂੰ ਕਿੱਡੀ ਵੱਡੀ ਮਾਰ ਵੱਜੀ।
پلس 2 توں اگانہہ نیانا کیہڑا پڑھن ڈیا ساڈا؟ ਕੁੜੀਆਂ وچاریਆਂ ਰਿੜ੍ਹਦੀਆਂ ਖਿੜ੍ਹਦੀਆਂ دو چار جماعتاں ودھ گئے، ਮੁੰਡਿਆਂ ਦਾ ਤੇ ਭੱਠਾ ای ਬੈਠਾ ਮੇਰੇ ورگا۔ ਪਲੱਸ 2 ਤੋਂ ਅਗਾਂਹ ਜਾਣ ای ਕੋਈ ਨਹੀਂ ਡਿਆ، ਬਸ اوتھے ای ਸਟਾਪ، ਹੁਣ ਨਹੀਂ ਜਾਣਾ، ਪੜ੍ਹਨਾ ای ਨਹੀਂ۔ ਬਜ਼ੁਰਗਾਂ ਨੂੰ ਪੁੱਛੋ, ਚਿੱਟੀਆਂ ਦਾੜ੍ਹੀਆਂ ਵਾਲਿਆਂ ਨੂੰ, ਕਿਸੇ ਟਾਈਮ ਵੱਡੇ ਵੱਡੇ ਥਾਣਿਆਂ ਦੇ ਇੰਚਾਰਜ ਸਰਦਾਰਾਂ ਦੇ ਮੁੰਡੇ ਹੁੰਦੇ ਸੀ, SSP, DSP ਸਰਦਾਰਾਂ ਦੇ ਮੁੰਡੇ ਹੁੰਦੇ ਸੀ, DC ਸਰਦਾਰਾਂ ਦੇ ਮੁੰਡੇ ਹੁੰਦੇ ਸੀ। ਅਜ ਚੱਲ ਜਾਓ ਲਾਗੇ ਬੰਨੇ, ਤੁਹਾਨੂੰ ਯਾਦਵ ਮਿਲਣਗੇ، ਦੂਜੇ ਤੀਜੇ ਮਿਲਣਗੇ। ਅਸੀਂ ਤੇ SHO ਤੋਂ ਅਗਾਂਹ، ਸਿਪਾਹੀ ਤੋਂ ਅਗਾਂਹ ਜਾਣ ਨਹੀਂ ਡਏ। ਤੁਸੀਂ ਬੈਂਕ ਚੱਲ ਜਾਓ، ਕਿਸੇ ਟਾਈਮ ਬੈਂਕ ਦਾ ਜਿਹੜਾ ਮੈਨੇਜਰ ਹੁੰਦਾ ਸੀ ਉਹ ਸਰਦਾਰ ਹੁੰਦਾ ਸੀ، ਗਿੱਲ، ਢਿੱਲੋਂ، ਬਾਜਵਾ، ਮਾਨ، ਬਰਾੜ। ਹੁਣ ਬੈਂਕਾਂ ਦੇ ਮੈਨੇਜਰ ਉੱਥੋਂ ਆ ਕੇ ਬਣ ਗਏ ਤੇ ਤੁਸੀਂ ਬੰਦੂਕ ਫੜ ਕੇ ਸਿਕਿਉਰਿਟੀ ਗਾਰਡ ਬਣ ਕੇ ਬੂਹੇ ਦੇ ਅੱਗੇ ਖਲੋਤੇ ਜੇ। ਆਹ ਸਾਡੇ ਸਿਸਟਮ ਨੂੰ ਮਾਰ ਵੱਜੀ ਸਭ ਤੋਂ ਵੱਡੀ। ਉਹ اک ਬੰਦਾ ਸੀ ਨਾ، ਉਹ ਆਪਣੇ ਨਿਆਣੇ ਨੂੰ ਆਂਹਦਾ, "ਪਹਾੜਾ ਸੁਣਾ।" ਕਹਿੰਦਾ, "ਕਿਹੜਾ?" ਕਹਿੰਦਾ, "ਅੱਠੂ ਨਾਇਆ ਕਿੰਨਾ ਹੁੰਦਾ? ਅੱਠੂ ਨਾਇਆ ਕਿੰਨਾ ਹੁੰਦਾ?" ਤੇ ਮੁੰਡਾ ਆਂਹਦਾ, 75। ਪਾਪੇ ਨੇ 100 ਰੁਪਈਆ ਕੱਢ ਕੇ ਦੇ ਦਿੱਤਾ। خوش ਹੋ ਗਏ ਤੇ ਲਾਗੇ ਤੁਹਾਡੇ ورگا ਕੋਈ ਸਿਆਣਾ ਬੈਠਾ، ਕਹਿੰਦਾ, "ਓਏ، ਅੱਠੂ ਨਾਇਆ 72 ਹੁੰਦਾ ਵਾ، ਉਹਨੇ ਤੇ 75 ਕਿਹਾ।" ਕਹਿੰਦਾ, "ਲਾਗੇ ਤੇ ਆ ਗਿਆ، ਅੱਗੇ 98 ਕਹਿੰਦਾ ਹੁੰਦਾ ਸੀ।" ਆਹ ਤੇ ਸਾਡੀ ਪੜ੍ਹਾਈ ਦਾ ਹਾਲ ਆ। ਅੱਗੇ 98 ਕਹਿੰਦਾ، ਹੁਣ 95 ਹੋ ਗਿਆ। ਕਿਤਾਬਾਂ ਦਾ ਬੋਝ ਆ ਮੋਢਿਆਂ ਉੱਤੇ، ਸਿੱਖਿਆਰਥੀ ਨਹੀਂ ਬਣ ਰਹੇ। ਬੇਨਤੀ ਆ, ਪੰਜਾਬ ਦੀ ਮਿੱਟੀ ਨਾਲ ਪਿਆਰ ਕਰੋ। ਇੱਕ ਵਾਰ ਸਾਰੀ ਸੰਗਤ ਆਖੋ, ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha. ਮੈਂ ਕਹਿੰਨੀ ਬਹੁਤ ਵਧੀਆ ਸੀ, ਬੜੀਆਂ ਵਧੀਆ ਗੱਲਾਂ ਕਰਨ ਡਏ ਸੀ ਹੱਕ ਤੇ ਸੱਚ ਦੀਆਂ। ਔਰ ਉਹਨਾਂ ਦੀ ਵੀਡੀਓ ਮੈਂ ਵੇਖਣ ਡਈ ਸੀ ਕਿ ਅਸੀਂ ਆਪਣੀ ਜ਼ਮੀਨ ਨਾਲ ਵਾਕਿਆ ਹੀ ਧੱਕਾ ਕਰਨ ਡਏ, ਕਿਉਂਕਿ ਅਸੀਂ ਆਪਣੀ ਜ਼ਮੀਨ ਵੇਚ ਕੇ ਦੂਸਰੇ ਮੁਲਕਾਂ ਦੇ ਵਿੱਚ ਜਾਣ ਡਏ ਆਂ ਔਰ ਉੱਥੇ ਜਾ ਕੇ ਅਸੀਂ ਮਿਹਨਤ ਕਰਨ ਡਏ ਆਂ ਤੇ ਅਸੀਂ ਆਪਣੀ ਹੀ ਜ਼ਮੀਨ ਤੇ, ਜਿਹੜੀ ਸਾਡੀ ਆਪਣੀ ਮਲਕੀਅਤ ਹੈ, ਅਸੀਂ ਕਿਉਂ ਨਹੀਂ ਮਿਹਨਤ ਕਰਨ ਡਏ? ਉੱਥੇ ਅਸੀਂ ਜਾ ਕੇ ਤੇ ਲੋਕਾਂ ਦੇ ਕੁੱਤੇ ਵੀ ਨਵ੍ਹਾ ਲੈਂਦੇ ਆਂ ਤੇ ਵਾਸ਼ਰੂਮ ਵੀ ਸਾਫ਼ ਕਰ ਲੈਂਦੇ ਆਂ। ਤੇ ਅਸੀਂ ਆਪਣੇ ਮੁਲਕ ਦੇ ਵਿੱਚ ਰਹਿ ਕੇ ਆਪਣੀ ਜ਼ਮੀਨ, ਹਰ ਚੀਜ਼ ਵੇਚ ਕੇ ਅਸੀਂ ਉੱਥੇ ਜਾ ਕੇ ਲੋਕਾਂ ਦੀ ਨੌਕਰੀ ਚਾਕਰੀ ਕਰਦੇ, ਆਪਣੀ ਹੀ ਜ਼ਮੀਨ ਤੇ ਮਿਹਨਤ ਕਰਕੇ ਕਮਾਉਂਦੇ ਕਿਉਂ ਨਹੀਂ ਹੈ? ਸਾਨੂੰ ਚਲੋ ਦੋ ਵਕਤ ਦੀ ਰੋਟੀ ਤੇ ਮਿਲੇਗੀ ਨਾ, ਇੱਜ਼ਤ ਤੇ ਮਿਲੇਗੀ ਨਾ। ਬਾਕੀ ਮੈਂ ਉਹਨਾਂ ਦੀ ਜਿਹੜੀ ਗੱਲ ਸੁਣਨ ਡਈ ਸੀ ਕਿ ਲੋਕਾਂ ਉੱਥੇ ਹੋਟਲ ਪੈ ਗਏ ਨੇ ਔਰ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ, ਉਹਨਾਂ ਨੇ ਉਹ ਪੈਸੇ ਖਾ ਲਏ ਔਰ ਉਹਨਾਂ ਦੇ ਬੱਚੇ ਅੱਜ ਉੱਥੇ ਸਿਕਿਉਰਟੀ ਗਾਰਡਾਂ ਦੀਆਂ ਨੌਕਰੀਆਂ ਕਰਦੇ। ਤੇ ਇਹੀ ਹੀ ਐਂਡ ਇਹੀ ਹੁੰਦਾ ਵਾ। ਅਗਰ ਅਸੀਂ ਆਪਣੀ ਜ਼ਮੀਨ ਨੂੰ, ਵੱਡੇ ਕਹਿੰਦੇ ਆ ਨਾ ਕਿ ਇਹ ਮਾਂ ਜਾ ਹੁੰਦੀ ਹੈ, ਤੇ ਅਗਰ ਅਸੀਂ ਉਹਨੂੰ ਵੇਚ ਦਾਂਗੇ ਤੇ ਸਾਡਾ ਵੀ ਤੇ ਐਂਡ ਇਹੀ ਹੋਣਾ ਨਾ ਕਿ ਅਸੀਂ ਫਿਰ ਧੱਕੇ ਖਾਣੇ ਆ, ਸਾਡੀਆਂ ਔਲਾਦਾਂ ਨੇ دوسریاں ਜਗ੍ਹਾ ਤੇ ਜਾ ਕੇ ਤੇ ਕੰਮ ਲੱਭਣੇ ਆ। ਸਾਨੂੰ ਇਹੋ ਜਿਹਾ ਜਿਹੜਾ ਕੰਮ ਹੈ ਨਹੀਂ ਕਰਨਾ ਚਾਹੀਦਾ। ਆਪਣੀ ਜ਼ਮੀਨ ਨਾਲ ਪਿਆਰ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ, ਉਹਦੇ ਉੱਤੇ ਅਨਾਜ ਉਗਾਉਣਾ ਚਾਹੀਦਾ ਵਾ, ਕਿਉਂਕਿ ਅਸੀਂ ਵੀ ਖਾਵਾਂਗੇ ਤੇ ਦੂਸਰਿਆਂ ਨੂੰ ਵੀ ਦਾਂਗੇ। ਔਰ ਦੂਸਰੀ ਗੱਲ ਕਿ ਵਾਕਿਆ ਹੀ ਆਉਣ ਵਾਲਾ ਵਕਤ ਜਿਹੜਾ ਵਾ, ਉਹਦੇ ਵਿੱਚ ਜ਼ਮੀਨਾਂ ਤੇ ਹੀ کم ਹੋਵੇਗਾ ਔਰ ਬੜੇ ਬੜੇ ਹੋਣਗੇ। ਬਾਕੀ ਜੋ ਜਾਣਦੇ ਸਾਰਾ ਉਹਨਾਂ ਨੂੰ ਪਤਾ ਹੀ ਹੈ। ਬਾਕੀ ਸਾਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਕਿ ਅਸੀਂ ਜ਼ਮੀਨਾਂ ਵੇਚ ਦਈਏ ਤਾਂ ਸਾਡੇ ਵੱਡੇ ਜਿਹੜੇ ਆ, ਉਹ ਬਜ਼ੁਰਗ ਜਿਹੜੇ ਵਾਲਦੈਨ ਆ, ਉਹ ਦੂਸਰਿਆਂ ਦੇ ਬੂਹਿਆਂ 'ਤੇ ਜਾ ਕੇ ਤੇ ਦਾਣਾ ਲੱਭਣ, ਅਨਾਜ ਲੱਭਣ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ, ਜੇਹੜੇ ਸਾਡੇ ਵਾਲਦੈਨ ਨੇ ਨਾ, ਉਹਨਾਂ ਨੇ ਬੜੀਆਂ ਮਿਹਨਤਾਂ ਦੇ ਨਾਲ ਇਹ ਸਾਡੇ ਵਾਸਤੇ ਸਾਰਾ ਕੁਛ ਬਣਾਇਆ ਵਾ ਔਰ ਸਾਨੂੰ ਉਹਨਾਂ 'ਤੇ ਮਿਹਨਤ ਕਰਕੇ ਆਪਣੀ ਔਲਾਦ ਦੇ ਅੱਗੇ ਇਸ ਚੀਜ਼ ਨੂੰ ਕਨਵਰਟ ਕਰਨਾ ਚਾਹੀਦਾ। ਇਹ ਨਹੀਂ ਕਰਨਾ ਚਾਹੀਦਾ ਕਿ ਅਸੀਂ ਵੇਚ ਕੇ ਆਪ ਅਯਾਸ਼ੀ ਕਰ ਲਈਏ ਤੇ ਸਾਡੀ ਔਲਾਦ ਵਿਚਾਰੀ ਰੁਲਦੀ ਰਵੇ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਬਾਕੀ ਮੈਨੂੰ ਤੇ ਇਹਨਾਂ ਦੀ katha ਬੜੀ ਅੱਛੀ ਲੱਗੀ ਕਿ ਇਹ ਇੱਕ ਬੜੇ ਸਿੰਸੀਅਰ ਹੋ ਕੇ ਲੋਕਾਂ ਨੂੰ ਇਸ ਚੀਜ਼ ਦਾ ਪੈਗਾਮ ਦੇਣ ਡਏ ਆ ਕਿ ਆਪਣੀਆਂ ਜ਼ਮੀਨਾਂ ਨੂੰ ਆਪਣੇ ਹੱਥ ਵਿੱਚ ਰੱਖੋ, ਇਹਨਾਂ ਨੂੰ ਵੇਚਿਓ ਨਾ, ਕਿਉਂਕਿ ਆਉਣ ਵਾਲਾ ਵਕਤ ਜਿਹੜਾ ਵਾ ਇਹ ਤੁਹਾਡੇ ਵਾਸਤੇ ਹੈ। ਬਾਕੀ ਆਪਣੀ ਚੀਜ਼ ਦੇ ਨਾਲ ਇਹੋ ਜਿਹਾ ਹੀ ਸਿੰਸੀਅਰ ਹੋਣਾ ਚਾਹੀਦਾ ਔਰ ਲੋਕਾਂ ਦੇ ਨਾਲ ਵੀ। ਮੈਨੂੰ ਤੇ ਇਹਨਾਂ ਦੀ katha ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।